ਸਰਦਾਰ ਸਾਹਿਬ, ਤੁਹਾਨੂੰ ਕੀ ਲੱਗਦਾ ਕਿ ਬੰਦੇ ਨੂੰ ਵੱਧਦੀ ਉਮਰ ਦੇ ਨਾਲ ਆਪਣੇ ਆਪ ਨੂੰ ਬਿਜ਼ੀ ਕਿੱਦਾਂ ਰੱਖਣਾ ਚਾਹੀਦਾ ਅਤੇ ਖੁਸ਼ ਰਹਿਣ ਦਾ ਤਰੀਕਾ ਕੀ ਹੈ?
ਆਪਣੇ ਦੋਸਤਾਂ ਮਿੱਤਰਾਂ ਨਾਲ ਮਿਲਦੇ ਰਹੋ, ਫਾਲਤੂ ਦੀਆਂ ਗੱਲਾਂ 'ਚ ਨਾ ਪਓ।
ਦੋਸਤ ਮਿੱਤਰ ਲੱਗਦਾ ਨਹੀਂ ਉਮਰ ਦੇ ਨਾਲ ਘਟਦੇ ਜਾਂਦੇ ਨੇ ਜਿਉਂ-ਜਿਉਂ ਉਮਰ ਵੱਧਦੀ ਹੈ? ਕਿੱਦਾਂ ਦੇ ਦੋਸਤ ਮਿੱਤਰ?
ਦੋਸਤ ਮਿੱਤਰ ਤਾਂ ਕਿਸੇ ਨੂੰ ਵੀ ਤੁਸੀਂ ਕੀ ਕਹਿ ਸਕਦੇ ਹੋ, ਘਰ ਵਾਲੀ ਦੋਸਤ ਆ ਜਿਨ੍ਹਾਂ ਦੀ ਹੈਗੀਆਂ। ਕਿਤਾਬ ਨੂੰ ਦੋਸਤ ਬਣਾਓ, ਟੀਵੀ ਨੂੰ ਦੋਸਤ ਬਣਾ ਲਓ, ਥੋੜ੍ਹਾ ਬਹੁਤਾ ਮੋਬਾਇਲ ਵੀ ਆਪਣਾ ਦੇਖ ਲਓ, ਸੈਰ ਸਪਾਟਾ ਕਰੋ। ਬਾਕੀ ਇਹ ਤੇ ਸਬਰ ਸੰਤੋਖ ਚਾਹੀਦਾ। ਸਬਰ ਸੰਤੋਖ ਦੇ ਨਾਲ ਜ਼ਿੰਦਗੀ ਵਧੀਆ ਨਿਕਲਦੀ ਹੈ। ਸਬਰ ਦੇ ਨਾਲ ਬਹੁਤ ਅੱਛਾ ਹੁੰਦਾ ਹੈ। ਕੁਛ ਇਗਨੋਰ ਕਰਨਾ ਪੈਂਦਾ ਹੈ। ਸਭ ਕੁਛ ਤਾਂ ਆਪਣੀ ਮਰਜ਼ੀ ਨਾਲ ਨਹੀਂ ਹੁੰਦਾ ਹੈ। ਇਗਨੋਰ ਕਰੋ, ਸਬਰ ਕਰੋ, ਚੱਲਦਾ ਰਹਿੰਦਾ। ਜ਼ਿੰਦਗੀ ਤਾਂ ਬੰਦੇ ਦੀ ਆਪਣੀ ਸੋਚ 'ਤੇ ਡਿਪੈਂਡ ਕਰਦੀ ਹੈ। ਜਿਹੜਾ ਡਿੱਗੂ ਡਿੱਗੂ ਕਰੂਗਾ, ਉਹ ਜ਼ਿਆਦਾ ਕਮਜ਼ੋਰ ਹੋ ਜਾਂਦਾ ਹੈ। ਜੋ ਚੜ੍ਹਦੀ ਕਲਾ 'ਚ ਰਹਿੰਦਾ ਹੈ, ਉਹ ਵਧੀਆ ਰਹਿੰਦਾ। ਸਿੱਖ ਫਿਲਾਸਫੀ ਦੇ ਵਿੱਚ ਤਾਂ ਚੜ੍ਹਦੀ ਕਲਾ ਦੀ ਮਾਨਤਾ ਰਹੀ ਹੈ। ਜੋ ਇਸ ਫਿਲਾਸਫੀ 'ਤੇ ਚੱਲੇ ਹਾਂ, ਹੋਰ ਵਧੀਆ।